ਮੰਮੀ, ਦੋ ਤਿੰਨ ਅਮਰੂਦ ਟੁੱਟ ਕੇ ਡਿੱਗ ਗਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ vlog ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਬੱਚਿਆਂ ਨੂੰ ਛੁੱਟੀਆਂ ਰੈਗੂਲਰ ਹੋਈ ਜਾ ਰਹੀਆਂ ਆ ਤੇ ਕੱਲ੍ਹ ਸੀਗਾ ਦਿਨ ਐਤਵਾਰ ਤੇ ਮੰਡੇ ਨੂੰ ਸਕੂਲ ਲੱਗਣਾ ਸੀ ਇਹਨਾਂ ਦਾ, ਤੇ ਫਿਰ ਮੈਸੇਜ ਸ਼ਾਮ ਨੂੰ ਮੈਸੇਜ ਆ ਗਿਆ ਸੀ ਕਿ ਸੋਮਵਾਰ ਦੀ ਫੇਰ ਛੁੱਟੀ ਹੈ। ਤੇ ਹੁਣ ਅੱਜ ਜਿਹੜਾ ਇਹਨਾਂ ਨੂੰ ਮੈਸੇਜ ਇਹ ਆਇਆ ਕਿ ਮੰਗਲਵਾਰ ਨੂੰ ਸਕੂਲ ਇਹਨਾਂ ਦੇ ਲੱਗਣਗੇ, ਕਿਉਂਕਿ ਇਹਨਾਂ ਦੇ ਪੇਪਰ ਸੀਗੇ ਤੇ ਹੁਣ ਕੱਲ੍ਹ ਨੂੰ ਇਹਨਾਂ ਦੇ ਸਕੂਲ ਲੱਗਣਗੇ। ਅੱਜ ਆਪਾਂ ਤਿਆਰੀ ਕਰ ਲਈ, ਹੁਣ ਅਸੀਂ ਚੱਲੇ ਹਾਂ ਆਪਣੇ ਘਰ, ਤਿਆਰੀ ਖਿੱਚਦੇ ਪਏ ਹਾਂ, ਤਿਆਰ ਹੋ ਗਏ ਹਾਂ ਤੇ ਹੁਣ ਬਸ ਦੇਖਦੇ ਹਾਂ ਕਦੋਂ ਕੁ ਜਾਂਦੇ ਹਾਂ, ਸ਼ਾਮ ਨੂੰ ਜਾਂਦੇ ਹਾਂ ਜਾਂ ਇੱਕ ਦੋ ਵਜੇ ਚਲੇ ਜਾਵਾਂਗੇ। ਤੇ ਬਾਕੀ ਆਪਾਂ ਰੋਟੀ ਪਾਣੀ ਤੇ ਖਾ ਲਿਆ ਤੇ ਪ੍ਰਭ ਅੱਜ ਲੇਟ ਉੱਠੀ ਸੀ, ਕਿਉਂਕਿ ਰਾਤ ਨੂੰ ਲੇਟ ਹੀ ਸੌਂਦੀ ਤੇ ਲੇਟ ਹੀ ਉੱਠੀ ਸੀਗੀ। ਤੇ ਫਿਰ ਕਹਿ ਰਹੀ ਸੀ ਕਿ ਨਾਨੀ ਮੈਨੂੰ ਪੀਜ਼ਾ ਮੰਗਵਾ ਕੇ ਦਿਓ। ਫਿਰ ਆਪਾਂ ਹੁਣ ਪੀਜ਼ਾ ਆਰਡਰ ਕਰਵਾਇਆ ਤੇ ਪ੍ਰਭ ਦੇਖੋ ਸਾਹਮਣੇ ਨਹਾ ਧੋ ਕੇ ਰੈਡੀ ਹੋ ਕੇ ਬੈਠੀ ਹੈ। ਆ ਪ੍ਰਭ ਸਾਹਮਣੇ ਹੈ, ਰੈਡੀ ਹੋ ਕੇ ਬੈਠ ਗਈ ਹੈ, ਨਹਾ ਲਿਆ ਹੈ, ਗੁੱਤਾਂ ਕਰ ਲਈਆਂ ਤੇ ਬਸ ਪੀਜ਼ੇ ਦੀ ਵੇਟ ਕਰਦੀ ਪਈ ਹੈ, ਪੀਜ਼ਾ ਕਦੋਂ ਆਏਗਾ।
ਮੰਮੀ, ਪੀਜ਼ਾ ਕਿਹੜਾ ਆ?
ਸਵੇਰੇ ਵੀ ਬਾਰਿਸ਼ ਹੋਈ ਸੀ ਪਰ ਥੋੜ੍ਹੀ ਹੋਈ ਸੀ ਤੇ ਹੁਣ ਤੇ ਧੁੱਪ ਲੱਗ ਗਈ। ਹੁਣ ਆਪਾਂ ਵੀ ਘਰ ਜਾ ਕੇ ਵੀ ਘਰ ਦੇ ਕੰਮ ਕਰਨੇ ਜਾ ਕੇ ਹੁਣ, ਕਿਉਂਕਿ ਉਧਰ ਮਨਪ੍ਰੀਤ ਉੱਥੇ ਪਾਪਾ ਕੋਲ ਆ ਤੇ ਜਾ ਕੇ ਹੁਣ ਘਰ ਦਾ ਵੀ ਦੇਖੀਏ ਕੀ ਹਾਲ ਚਾਲ ਆ, ਕਿੱਦਾਂ ਕਿੰਨਾ ਖਲਾਰਾ ਪਾਇਆ, ਉਹ ਵੀ ਜਾ ਕੇ ਸਾਂਭਣਾ। ਆਪਾਂ ਹੁਣ ਲਗਾ ਰਹੇ ਹਾਂ ਜੀ ਆਪਣੀ ਭੈਣ ਦੇ ਸਿਰ ਤੇ ਮਹਿੰਦੀ, ਕਿਉਂਕਿ ਇਹਨੇ ਕੱਲ੍ਹ ਦੀ ਮਹਿੰਦੀ ਘੋਲ ਕੇ ਰੱਖੀ ਹੋਈ ਸੀਗੀ ਤੇ ਮੈਨੂੰ ਕਹਿੰਦੀ ਲਾ ਦੇ। ਮੈਂ ਚਲ ਹੁਣ ਮੈਂ ਲਾ ਦੇਵਾਂ ਮਹਿੰਦੀ ਵੀ। ਗਲਵਜ਼ ਪਾ ਕੇ ਮੈਂ ਲਾ ਰਹੀ ਸੀ, ਮੈਂ ਚਲ ਹੱਥਾਂ ਨੂੰ ਰੰਗ ਵੀ ਨਹੀਂ ਚੜੂਗਾ। ਪਰ ਹੁਣ ਤੇ ਬਿੰਦੂ ਡਾਈ ਆ ਗਈ ਦੂਸਰੀ, ਉਹ ਵੀ ਲਾ ਲੈਂਦੇ।
ਗਿੱਲਾ ਕਰਕੇ। ਹੂੰ।
ਹੁਣ ਆਹ ਮਹਿੰਦੀ ਤੇ ਘੱਟ ਹੀ ਲੋਕ ਲਾਉਂਦੇ ਹੁਣ, ਕਾਫੀ ਇਹਦਾ ਰਿਵਾਜ ਘੱਟ ਗਿਆ ਮਹਿੰਦੀ ਲਾਉਣ ਦਾ। ਜੇ ਲਾਉਂਦੇ ਵੀ ਨੇ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਸਮਾਨ ਪਾਉਂਦੇ ਨੇ।
ਹੂੰ, ਹੁਣ ਨੀ ਇਹ ਲਾਉਣੀ ਕਰਨੀ, ਇਹੀ ਥੋੜੀ ਬਹੁਤੀ ਪਈ ਇਹੀ ਲਾ ਲੈਣੀ।
ਹਾਂ,
ਹੂੰ, ਫਿਰ ਹੋਰ ਲਾ ਲੈਣੀ ਕਰਨੀ।
ਪਹਿਲਾਂ ਪਹਿਲਾਂ ਬਹੁਤ ਲਾਉਂਦੇ ਸੀ ਲੋਕ ਇਹ ਮਹਿੰਦੀ,
ਵਾਕਈ ਹੁਣ ਤੇ ਘੱਟ ਹੀ ਗਿਆ ਨਾ।
ਬਹੁਤ ਰਿਵਾਜ ਘੱਟ ਗਿਆ ਮਹਿੰਦੀ ਦਾ।
ਮੰਮਾ, ਤੁਸੀਂ ਮਹਿੰਦੀ ਲਾਉਂਦੀ ਹੁੰਦੀ ਸੀਗੀ?
ਮੈਂ ਨਹੀਂ ਘੱਟ, ਮੈਂ ਘੱਟ ਹੀ ਲਾਈ ਪ੍ਰਭ, ਤੇਰੀ ਮਾਸੀ ਵੀ ਜ਼ਿਆਦਾ ਲਾਉਂਦੀ, ਮੈਂ ਨਹੀਂ ਇੰਨੀ ਲਾਈ ਸੀ ਮਹਿੰਦੀ।
ਮਾਸੀ ਦੇ ਵਾਲ ਵੀ ਛੋਟੇ ਨੇ, ਓਦਾਂ ਮੋਟੇ ਨੇ।
ਪਹਿਲਾਂ ਬਹੁਤ ਵੱਡੇ ਸੀ ਵਾਲ ਇਹਦੇ, ਹੁਣ ਤੇ ਇਹਦੇ ਵਾਲ ਝੜ ਗਏ ਨੇ। ਬਸ ਆਹ ਇੱਕ ਆਪਣੀ ਖਾਣ ਦੀਆਂ ਖੁਰਾਕਾਂ ਵਗੈਰਾ ਹੁੰਦੀਆਂ, ਇਹਨਾਂ ਕਰਕੇ ਵਾਲ ਝੜਦੇ ਨੇ। ਮਹਿੰਦੀ ਤੇ ਮੈਂ ਲਗਾ ਦਿੱਤੀ ਹੈ, ਬਾਕੀ ਜਿਹੜੀ ਬਚ ਗਈ ਹੈ ਉਹ ਕੱਲ੍ਹ ਨੂੰ ਫੇਰ ਇੱਕ ਵਾਰੀ ਬਿੰਦੂ ਲਾ ਲਈ।
ਆਹੋ, ਏਦਾਂ ਕਰਾਂ, ਕੱਲ ਨੂੰ ਫੇਰ ਲਾ ਲਾਂਗੇ।
ਹੋਰ ਦੇ ਗਿਆ।
ਹਾਂਜੀ, ਪੀਜ਼ਾ ਤਾਂ ਆਪਣਾ ਆ ਗਿਆ, ਪਰ ਇਹਦੇ ਵਿੱਚ ਨਾ ਤਾਂ ਉਹਨਾਂ ਨੇ ਕੋਈ ਟੋਮੈਟੋ ਸੌਸ ਦਿੱਤੀ ਹੈ, ਨਾ ਚਿਲੀ ਫਲੈਕਸ ਦਿੱਤਾ ਹੈ ਤੇ ਨਾ ਹੀ ਔਰੀਗੈਨੋ ਦਿੱਤੀ ਹੈ, ਕਿਉਂਕਿ ਇਹ ਤੋਂ ਬਗੈਰ ਤੇ ਫਿਰ ਆਪਾਂ ਨੂੰ ਕੋਈ ਟੇਸਟ ਵੀ ਨਹੀਂ ਆਉਣਾ। ਤੇ ਆਪਣੇ ਕੋਲ ਜਿਹੜੀ ਘਰ ਪਹਿਲਾਂ ਤੋਂ ਹੀ ਸੌਸ ਪਈ ਸੀ, ਆਪਾਂ ਉਹਦੇ ਨਾਲ ਹੀ ਹੁਣ ਪ੍ਰਭ ਨੂੰ ਦੇਵਾਂਗੇ ਪੀਜ਼ਾ ਖਾਣ ਨੂੰ, ਤੇ ਇੱਕ ਆਪਣੀ ਕੈਚਅਪ ਪਈ ਹੈ, ਇਹ ਲੈ ਲਊਗੀ ਬਸ। ਬਾਹਰ ਦਾ ਮੌਸਮ ਦੇਖੋ, ਧੁੱਪ ਤੇ ਨਿਕਲੀ ਹੋਈ ਹੈ ਪਰ ਠੰਡਾ ਮੌਸਮ, ਹਵਾ ਚੱਲਦੀ ਪਈ ਹੈ। ਸਰਦੀਆਂ ਵਾਲੀ ਜਿਹੜੀ ਹਵਾ ਹੈ ਉਹ ਸਟਾਰਟ ਹੋ ਚੁੱਕੀ ਹੈ। ਤੇ ਆਪਾਂ ਚੱਲੇ ਆ ਹਵੇਲੀ, ਤੁਹਾਨੂੰ ਹਵੇਲੀ ਦਿਖਾਉਂਦੇ ਆ। ਸਬਜ਼ੀਆਂ ਲੱਗੀਆਂ ਹੋਈਆਂ ਜਿਹੜੀਆਂ ਇੱਕ ਦੋ ਲਗਾਈਆਂ ਹੋਈਆਂ। ਇੱਧਰ ਲੱਗਦਾ ਡੈਡੀ ਨੇ ਗੇਟ ਲਗਾਇਆ ਹੋਇਆ ਅੰਦਰਲੇ ਪਾਸੇ। ਉਧਰੋਂ ਤੇ ਗੇਟ ਲੱਗਾ ਤਾਂ ਆਪਾਂ ਜਾਵਾਂਗੇ ਹੁਣ ਮੇਨ ਗੇਟ ਵੱਲ ਦੀ ਜਾਵਾਂਗੇ ਤੇ ਉੱਪਰ ਦੀ ਬੂਹਾ ਖੋਲ ਲਾਂਗੇ। ਜਿਹੜਾ ਹਵੇਲੀ ਵਾਲੇ ਪਾਸੇ ਮੂੰਹ ਹੈ ਨਾ ਗੇਟ ਦਾ, ਉਧਰੋਂ ਖੋਲ ਲਾਂਗੇ। ਹੂੰ ਪ੍ਰਭ, ਨਾਨੀ ਨੂੰ ਕਹੋ ਚੱਲੀਏ। ਤੂੰ ਕਹ ਨਾਨੀ, ਜਿਹੜੇ ਅੰਦਰਲੇ ਪਾਸੇ ਗੇਟ ਨਾਨਾ ਜੀ ਨੇ ਉਧਰੋਂ ਲਾਇਆ ਹੋਇਆ ਤੇ ਤੁਸੀਂ ਆਪਾਂ ਇੱਧਰ ਮੇਨ ਗੇਟ ਵੱਲ ਦੀ ਚਲੇ ਜਾਈਏ।
ਬਾਹਰ।
ਤੇ ਡੌਗੀ ਬੈਠਾ ਹੋਇਆ ਇੱਥੇ, ਇਸ ਦਾ ਨਾਮ ਹੈਗਾ ਸੱਲੂ। ਸੱਲੂ, ਸੱਲੂ ਮਸਤ ਬੈਠਾ। ਆ ਜਾਓ, ਆਪਾਂ ਜਾਈਏ ਹਵੇਲੀ, ਫਿਰ ਹਵੇਲੀ ਜਾਈਏ ਆਪਾਂ। ਐਤਕੀ ਮੰਮੀ ਉਹਨਾਂ ਨੇ ਢਿਓ ਦਾ ਅਚਾਰ ਪਾਇਆ ਸੀ ਤੇ ਉਹਨਾਂ ਦੇ ਵਿੱਚੋਂ ਉਹਨਾਂ ਦੇ ਜਿਹੜੇ ਬੀਜ ਨਿਕਲੇ ਸੀ, ਇੱਥੇ ਬੀਜ ਦਿੱਤੇ ਨੇ ਤੇ ਬੜੇ ਸੋਹਣੇ ਬੂਟੇ ਉੱਗ ਪਏ ਨੇ। ਤੇ ਥੋੜੇ ਹੋਰ ਵੱਡੇ ਹੋਣਗੇ ਤੇ ਫਿਰ ਇਹਨਾਂ ਨੂੰ ਹਵੇਲੀ ਲਾਵਾਂਗੇ। ਦੇਖੂੰਗੀ ਫਿਰ, ਸਾਡੇ ਥਾਂ ਬਣਾਉਣਾ ਪੈਣਾ ਉੱਧਰੋਂ ਫਿਰ। ਚਲ ਆ ਚਲੀ ਪ੍ਰਭ, ਆਪਾਂ ਉੱਧਰਲੀ ਗੇਟ ਖੋਲੀਏ ਜਾ ਕੇ। ਇਹ ਹੈਗਾ ਹਵੇਲੀ ਦਾ ਗੇਟ ਤੇ ਇੱਧਰੋਂ ਖੁੱਲਾ ਹੋਇਆ ਗੇਟ। ਪ੍ਰਭ ਆ ਜਾ, ਮੰਮੀ ਆ ਜਾਓ। ਨਹੀਂ, ਗੇਟ ਖੁੱਲਾ, ਤੁਸੀਂ ਗੇਟ ਇਹ ਲਾ ਇਹ ਲਾ ਦਿਓ ਗੇਟ। ਪ੍ਰਭ ਆ ਜਾ ਪੁੱਤ।
ਹਾਏ ਮੇਰੀ ਸ਼ੀਟ।
ਕੁਛ ਨਹੀਂ ਹੁੰਦਾ ਸ਼ੀਟ ਜਿਹੜੀ ਹੁਣ।
ਕੁੰਡਾ ਲਾ ਦੇਣਾ ਚੱਲ ਚੱਲਿਆ।
ਆ ਲੱਗਾ ਹੈਗਾ ਜੀ ਪਪੀਤੇ ਦਾ ਬੂਟਾ, ਫਲ ਪਿਆ ਹੋਇਆ ਮੀਨ ਪਪੀਤੇ ਨੂੰ,
ਆ ਉੱਥੇ ਜਿਹੜਾ ਬੂਟਾ ਸੁੱਕ ਗਿਆ ਨਾ,
ਲੱਗੇ ਹੋਏ ਨੇ ਪਪੀਤੇ।
ਉਹਦੇ ਨਾਲ ਤਾਂ ਮਹਿੰਗੇ ਹਨ, ਬੜੇ ਵਧੀਆ ਹੋ।
ਆ ਲੱਗੇ ਨੇ ਗੰਨੇ ਤੇ ਨਾਲ ਹੀ ਲੱਗਾ ਆੜੂ ਦਾ ਬੂਟਾ ਤੇ ਇਹਦੇ ਉੱਪਰ ਵੇਲ ਚੜ ਗਈ ਏ ਤੋਰੀਆਂ ਦੀ।
ਮੇਰਾ ਪੇਪਰ ਹੈ ਹੀ ਨਹੀਂ ਗਾ, ਮੇਰਾ ਪੇਪਰ ਤਾਂ ਅੰਦਰ ਪਿਆ ਹੈ।
ਖੋਬਾ ਨਾ ਹੋਵੇ ਇੱਧਰ ਹਨਾ, ਗਿੱਲਾ ਨਾ ਹੋਵੇ। ਇੱਕ ਅਮਰੂਦ ਡਿੱਗ ਪਿਆ ਇੱਥੇ। ਹਾਂ, ਆ ਡਿੱਗਿਆ ਹੋਇਆ ਇੱਕ ਅਮਰੂਦ। ਮੰਮੀ, ਦੋ ਤਿੰਨ ਅਮਰੂਦ ਟੁੱਟ ਕੇ ਡਿੱਗ ਗਏ ਨੇ। ਨਹੀਂ ਨਹੀਂ, ਹੁਣ ਤੇ ਗਲ ਗਏ ਨੇ, ਹੈਗੇ ਸਖਤ ਨੇ। ਪਤਾ ਨਹੀਂ ਏਦਾਂ ਪੀਲੇ ਪੀਲੇ ਕਿਉਂ ਜੇ ਹੋ ਗਏ ਨੇ। ਮੈਨੂੰ ਲੱਗਦਾ ਪਾਣੀ ਦੇ ਵਿੱਚ ਤੇ ਨਹੀਂ ਡੁੱਬ ਗਏ ਸੀ ਕਿਤੇ ਤਾਂ। ਹੈਂ, ਉਸ ਬੂਟੇ ਨਾਲ ਹੈ ਨੀ ਗੇ। ਤੇ ਇਹਨਾਂ ਥੱਲੇ ਚਿੱਟਾ ਚਿੱਟਾ ਜਿਹਾ ਹੋ ਜਾਂਦਾ ਆ। ਨਹੀਂ, ਹੈ ਨਹੀਂ, ਸਾਰੇ ਕੱਚੇ ਹੀ ਨੇ ਹਜੇ, ਕੱਚੇ ਨੇ ਉਹ। ਦੋ ਤਿੰਨ ਤੇ ਸਾਰੇ ਖਰਾਬ ਹੋ ਕੇ ਡਿੱਗ ਵੀ ਪਏ ਨੇ। ਦੋ ਅਮਰੂਦ ਤੋੜ ਲਏ ਨੇ, ਹੈਗੇ ਸਖਤ ਨੇ। ਦੋ ਕੁ ਦਿਨ ਰੱਖ ਦੇਵਾਂਗੇ ਨਾ, ਫਿਰ ਪੱਕ ਜਾਣਗੇ, ਪੱਕ ਜਾਣੇ ਨੇ। ਬੜੇ ਸੋਹਣੇ ਮੋਟੇ, ਇਸ ਤੋਂ ਵੀ ਮੋਟੇ ਸੀਗੇ ਤੋ ਥੱਲੇ ਮੈਨੂੰ ਲੱਗਦਾ ਡੁੱਬੇ ਰਹਿ ਗਏ ਨਾ ਪਾਣੀ ਵਿੱਚ, ਤਾਂ ਗਲ ਗਏ ਨੇ। ਬੱਦਲ ਵੀ ਗਰਜਦਾ ਪਿਆ।
ਸਬਜ਼ੀ ਕਿੱਥੋਂ ਬੀਜੀ ਜੇ?
ਆ ਹਲਦੀ ਲੱਗੀ ਇੱਧਰ। ਆ ਹੈਗੀਆਂ ਹਰੀਆਂ ਮਿਰਚਾਂ, ਇਹ ਵੀ ਲਾਲ ਹੋ ਗਈਆਂ।
ਉਹ ਬੂਟੇ ਭਰੇ ਨੇ ਖੁੰਗਿਆਂ ਨਾਲ।
ਹਾਂ,
ਲਾਲ ਮਿਰਚ ਤੋੜਦਾ ਹੀ ਨਹੀਂ।
ਲਾਲ ਮਿਰਚਾਂ ਤੋੜ ਲਵੋ, ਗਾਂਹ ਕੰਮ ਆ ਜਾਂਦੀਆਂ ਸਰਦੀਆਂ ਵਿੱਚ।
ਹੂੰ, ਤੋੜੇ ਤਾਂ ਆਈਆਂ ਆਪਾਂ ਕੋ ਕਿਹੜਾ ਟੁੱਟਦੀਆਂ।
ਹਾਂਜੀ, ਚਲੋ ਚਲੋ
ਕੱਲ ਆਸ਼ਾ ਨੂੰ ਆਖਾਂਗੀ ਤੋੜ ਭਲਾ ਜੇ।
ਚਲੋ ਮੈਂ ਹੂੰ।
ਨਹੀਂ ਭੱਬੂ ਕੁੱਤਾ ਨਹੀਂ ਕੋਈ ਨਹੀਂ ਨਹੀਂ ਨਹੀਂ।